ਸੰਤੋਖ, ਬ੍ਰਤ, ਸੰਜਮ, ਸੀਲ ਔਰ ਵਿਕਾਰਾਂ ਤੋਂ ਮੁਕਤ ਹੋਣ ਦੀ ਜੁਗਤ ਸਿਖਾ ਰਹੇ ਨੇ। ਤੇ ਸਤਿਗੁਰੂ ਜੀ ਕਹਿ ਰਹੇ ਨੇ ਕਿ ਯੋਗ ਸਾਧਨ ਉਹ ਨਹੀਂ ਕਿ ਬੰਦਾ ਡਰ ਕੇ ਮੌਤ ਨੂੰ ਵੇਖ ਲੇ ਤੇ ਡਰ ਜੇ, ਜਾਂ ਬੰਦਾ ਘਰ ਦੇ ਵਿੱਚ ਕਿਸੇ ਬਿਮਾਰ ਨੂੰ ਵੇਖ ਲੇ ਤੇ ਡਰ ਜੇ, ਜਾਂ ਸ਼ਹਿਰ ਦੇ ਵਿੱਚ ਕਿਸੇ ਭਿਖਾਰੀ ਨੂੰ ਵੇਖ ਕੇ ਡਰ ਕੇ ਉਹ ਘਰ ਛੱਡ ਕੇ ਭੱਜ ਜਾਏ। ਯੋਗ ਦੀ ਜੁਗਤ ਇਹ ਹੈ ਕਿ ਮਨ ਦੇ ਸਾਰੇ ਡਰ ਨੂੰ ਜਿੱਤ ਕੇ, ਨਿਰਭਉ ਨੂੰ, ਨਿਰੰਕਾਰ ਨੂੰ ਜਪ ਕੇ, ਉਹ ਆਪਣੇ ਮਨ ਨੂੰ ਵੀ ਜਿੱਤ ਕੇ, ਸਾਰੇ ਡਰ ਨੂੰ ਜਿੱਤ ਕੇ ਪ੍ਰਭੂ ਦੀ ਭਗਤੀ ਵਿੱਚ ਇੱਕਮਿਕ ਹੋ ਜਾਏ, ਪ੍ਰਭੂ ਵਰਗਾ ਹੀ ਹੋ ਜਾਏ। ਸੋ ਇਸ ਸ਼ਬਦ ਦੀ ਵਿਚਾਰ ਆਰੰਭ ਕਰੀਏ। ਦਾਸਰਿਆਂ ਦੇ ਸਿਰ ਤੇ ਆਪ ਮਿਹਰ ਭਰਿਆ ਹੱਥ ਰੱਖੋ। ਗੁਰਦੇਵ ਪਿਤਾ ਜੀ ਰਹਿਮਤ ਕਰਨ, ਗੱਜ ਕੇ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪਹਿਲਾ। ਖਿਮਾ ਗਹੀ ਬ੍ਰਤ ਸੀਲ ਸੰਤੋਖੰ। ਗਹੀ ਦਾ ਮਤਲਬ ਹੁੰਦਾ ਪਕੜ ਲੈਣੀ। ਖਿਮਾ ਦਾ ਮਤਲਬ ਹੈ ਖਿਮਾ ਵਾਲਾ ਸੁਭਾਅ। ਜੇ ਕਿਸੇ ਨੇ ਕੁਝ ਕਿਹਾ ਤੇ ਉਹਨੂੰ ਮਾਫ ਕਰ ਦੇਣਾ ਤੇ ਉਸ ਤੋਂ ਮਾਫੀ ਮੰਗਣ ਦੀ ਵੀ ਹਿੰਮਤ ਰੱਖਣੀ ਜੇ ਅਸੀਂ ਕੁਝ ਗਲਤ ਕੀਤਾ। ਕਿਸੇ ਗਲਤ ਚੀਜ਼ ਨੂੰ ਮੰਨ ਲੈਣੀ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਬਹੁਤ ਵੱਡਾ ਸੁਭਾਅ। ਯੋਗ ਦੀ ਸਾਧਨਾ ਦਾ ਪਹਿਲਾ ਕਦਮ ਹੈ ਆਪਣੀ ਗਲਤੀ ਮੰਨ ਲੈਣੀ, ਤੇ ਮੰਨਣ ਨਾਲ ਕੋਈ ਇਨਸਾਨ ਨਹੀਂ ਛੋਟਾ ਹੋਏਗਾ। ਖਿਮਾ ਗਹੀ, ਜੇ ਗਲਤੀ ਹੋ ਗਈ ਤੇ ਖਿਮਾ ਹੋਣੀ ਚਾਹੀਦੀ। ਦੂਸਰਾ, ਜੇ ਕਿਸੇ ਤੋਂ ਗਲਤੀ ਹੋ ਗਈ ਉਹਨੂੰ ਵੀ ਬਖਸ਼ਣ ਦੇ ਲਈ ਅੰਦਰ ਤਾਕਤ ਹੋਣੀ ਚਾਹੀਦੀ। ਅਸਲ ਯੋਗ ਦੀ ਸਾਧਨਾ ਇੱਥੋਂ ਸ਼ੁਰੂ ਹੁੰਦੀ ਹੈ। ਜੇ ਅੰਦਰ ਖਿਮਾ ਮੰਗਣ ਦੀ ਤਾਕਤ ਨਹੀਂ, ਮਾਫੀ ਮੰਗਣ ਵਾਸਤੇ ਬਹੁਤ ਤਾਕਤ ਚਾਹੀਦੀ। ਸਮਝੋ ਆਪਣੇ ਅਹੰਕਾਰ ਨੂੰ ਮਾਰ ਕੇ ਕੋਈ ਮਾਫੀ ਮੰਗ ਸਕਦਾ। ਮਰ ਗਿਆ ਅਹੰਕਾਰ ਤੇ ਮੰਗ ਲਿਆ, ਤੇ ਕਿਸੇ ਨੂੰ ਮਾਫ ਕਰਨ ਵਾਸਤੇ ਵੀ ਆਪਣੇ ਅਹੰਕਾਰ ਨੂੰ ਤੋੜਨਾ ਪੈਂਦਾ, ਵੀ ਉਹਨੂੰ ਉੱਚਾ ਕਰਨਾ ਪੈਂਦਾ ਤੇ ਆਪ ਨੀਵੇਂ, ਆਪਣੇ ਆਪ ਨੂੰ ਨੀਵਾਂ ਚੜਾਉਣਾ ਪੈਂਦਾ। ਖਿਮਾ ਗਹੀ, ਖਿਮਾ ਵਾਲਾ ਸੁਭਾਅ ਮਹਾਰਾਜ ਕਹਿੰਦੇ ਪਕੜੋ, ਇਹ ਹਿਰਦੇ ਵਿੱਚ ਦ੍ਰਿੜ ਹੋ ਜਾਏ, ਦੂਸਰੇ ਨੂੰ ਮਾਫ ਕਰਨ ਦਾ ਵੀ ਔਰ ਆਪਣੀ ਗਲਤੀ ਦੀ ਮਾਫੀ ਮੰਗਣ ਦਾ ਵੀ। ਬ੍ਰਤ ਸੀਲ ਸੰਤੋਖੰ, ਸੀਲ ਦਾ ਵਰਤ ਹੋਣਾ ਬੜਾ ਜ਼ਰੂਰੀ ਹੈ। ਜੇ ਅੰਦਰ ਕਰੈਕਟਰ ਮਾੜਾ ਹੈ, ਫਿਰ ਧਰਮ ਦਾ ਕੋਈ ਕਰਮ ਕਿਸੇ ਗਿਣਤੀ ਵਿੱਚ ਨਹੀਂ ਆ ਸਕਦਾ। ਸਵੇਰੇ ਲਗਾਤਾਰ ਸਿੱਧ ਗੋਸ਼ਟ ਦੀ ਵਿਚਾਰ ਚੱਲ ਰਹੀ ਹੈ। ਦਾਸ ਦੀ 16 ਤਰੀਕ ਤੱਕ ਹਾਜ਼ਰੀ ਹੈ ਸਵੇਰ ਦੀ ਵੀ ਇਸ ਪਾਵਨ ਦੀਵਾਨ ਤੇ।
ਉੱਥੇ ਵੀ ਸਵੇਰੇ ਇਹੀ ਵਿਚਾਰ ਹੋਈ ਕਿ ਦੁਨੀਆ ਦੇ ਜਿੰਨੇ ਮਰਜ਼ੀ ਕਰਮ ਕਰ ਲਓ ਧਰਮ ਦੇ, ਜੇ ਕਰੈਕਟਰ ਤੋਂ ਹੀ ਅਸੀਂ ਢਿੱਲੇ ਹਾਂ, ਕਰੈਕਟਰ ਮਾੜਾ ਹੈ, ਫਿਰ ਧਰਮ ਦਾ ਇੱਕ ਵੀ ਕਰਮ, ਮਹਾਰਾਜ ਕਹਿੰਦੇ ਭਾਵੇਂ ਤੁਰ ਕੇ ਆਉਣਾ, ਭਾਵੇਂ ਭੁੱਖੇ ਰਹਿਣਾ, ਭਾਵੇਂ ਜਿੰਨੇ ਮਰਜ਼ੀ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਇਹ ਸਾਰੇ ਧਰਮ ਦੇ ਕਰਮ ਨੇ। ਭਾਵੇਂ ਤੀਰਥਾਂ ਤੇ ਜਾਣਾ, ਇਸ਼ਨਾਨ ਕਰਨੀ। ਸੀਲ, ਸੀਲ ਦਾ ਮਤਲਬ ਹੈ ਅੰਦਰ ਪੂਰਨ ਰੂਪ ਦੇ ਵਿੱਚ ਕਾਮ ਦੀ ਭਾਵਨਾ ਨੂੰ ਜਿੱਤਣ ਵਾਲਾ, ਔਰ ਇਸ ਭਾਵਨਾ ਨੂੰ ਗ੍ਰਸਤ ਦੇ ਵਿੱਚ ਵਰਤ ਕੇ ਤੇ ਗ੍ਰਸਤ ਤੋਂ ਬਾਹਰ ਨਹੀਂ ਵਰਤਣੀ। ਸਤਿਗੁਰੂ ਜੀ ਨੇ ਕਿਹਾ ਇਹ ਸੀਲ ਸੰਜਮ ਗੁਰਮਤਿ ਦਾ ਹੈ। ਔਰ ਇਸੀ ਕਰਕੇ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵੈ ਕਿਆ। ਗੁਰੂ ਅਰਜਨ ਸਾਹਿਬ ਕਹਿੰਦੇ ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣੈ। ਇਹ ਜੂਨਾਂ ਵਿੱਚ ਭਰਮਾਉਂਦੀ ਹੈ, ਬੜਾ ਦੁੱਖ ਦਿੰਦੀ ਹੈ। ਇਹ ਕਾਮ ਦੀ ਅਵਸਥਾ ਐਸੀ ਹੈ, ਕਾਮ ਦੀ ਮਹਾਰਾਜ ਜੀ ਕਹਿੰਦੇ ਬਿਰਤੀ ਐਸੀ ਹੈ, ਇਹ ਰੋਗ ਦੇ ਕੇ ਆਂਦੀ ਹੈ। ਔਰ ਇਸ ਰੋਗ ਨੂੰ ਮਹਾਰਾਜ ਕਹਿੰਦੇ ਤ੍ਰੈ ਲੋਕ ਗਮਯੰ। ਦੱਸੋ ਕੋਈ ਬਚਿਆ ਇਸ ਕਾਮ ਦੇ ਰੋਗ ਤੋਂ? ਕੋਈ ਨਹੀਂ ਬਚਿਆ। ਮਹਾਰਾਜ ਜੀ ਕਹਿੰਦੇ ਜਪ ਤਪ ਸੀਲ ਬਿਦਾਰਣਾ, ਹਰ ਇੱਕ ਬੰਦੇ ਦੇ ਅੰਦਰ ਦਾ ਜਪ ਤਪ ਤੇ ਸੀਲ ਲੀਰੋ ਲੀਰ ਕਰਨ ਵਾਲੀ ਇੱਕੋ ਹੀ ਚੀਜ਼ ਹੈ ਕਾਮ। ਮਹਾਰਾਜ ਕਹਿੰਦੇ ਹੈ ਸੀਲ ਹੋਣਾ, ਸੰਜਮ ਭਾਵ ਕਾਮੁਕ ਇੰਦਰੀਆਂ ਤੇ ਸੰਜਮ ਬਹੁਤ ਜ਼ਰੂਰੀ ਹੈ। ਖਿਮਾ ਗਹੀ ਬ੍ਰਤ ਸੀਲ ਸੰਤੋਖੰ, ਤੇ ਤੀਸਰਾ ਗੁਣ ਹੈ ਸੰਤੋਖ ਦਾ, ਸਬਰ ਦਾ। ਜੋ ਰੱਬ ਨੇ ਦਿੱਤਾ ਹੈ ਉਹਦਾ ਸੰਤੋਖ ਗ੍ਰਸਤ ਵਿੱਚ ਰਹਿ ਕੇ ਕਰਨਾ ਹੈ, ਗ੍ਰਸਤ ਤੋਂ ਭੱਜਣਾ ਨਹੀਂ ਹੈ, ਗ੍ਰਸਤ ਦੀ ਜ਼ਿੰਮੇਵਾਰੀਆਂ ਤੋਂ ਭੱਜਣਾ ਨਹੀਂ ਹੈ। ਰੋਗ ਨਾ ਵਿਆਪੈ ਨਾ ਜਮ ਦੋਖੰ, ਫਿਰ ਕਾਮ ਦਾ ਰੋਗ ਨਹੀਂ ਵਿਆਪੇਗਾ, ਅਹੰਕਾਰ ਦਾ ਰੋਗ ਨਹੀਂ ਵਿਆਪੇਗਾ। ਇਹਨਾਂ ਕਾਮ ਤੇ ਕ੍ਰੋਧ ਤੇ ਅਹੰਕਾਰ ਦੇ ਰੋਗ ਕਰਕੇ ਜਮਾਂ ਦਾ ਵਾਸਾ ਹੁੰਦਾ ਹੈ। ਮੁਕਤ ਭਏ ਪ੍ਰਭ ਰੂਪ ਨਾ ਰੇਖੰ, ਜਿਵੇਂ ਰੱਬ ਦਾ ਕੋਈ ਰੂਪ ਰੇਖ ਨਹੀਂ ਹੈ, ਇਵੇਂ ਹੀ ਉਸ ਭਗਤ ਦੇ ਅੰਦਰ ਜਿਹਦੇ ਅੰਦਰ ਸੀਲ ਹੈ, ਸੰਯਮ ਹੈ, ਖਿਮਾ ਹੈ, ਸੰਤੋਖ ਹੈ, ਜਿਹਦੇ ਅੰਦਰ ਦੁਨੀਆ ਦੇ ਵਿਕਾਰਾਂ ਦਾ ਰੋਗ ਨਹੀਂ, ਸਮਝੋ ਉਹ ਵੀ ਰੱਬ ਵਰਗਾ ਹੋ ਗਿਆ, ਜਿਸ ਰੱਬ ਦਾ ਰੂਪ ਤੇ ਰੇਖ ਕੋਈ ਰੰਗ ਹੈ ਹੀ ਨਹੀਂ। ਹੁਣ ਰੱਬ ਵਰਗਾ ਕਿਵੇਂ ਹੋ ਗਿਆ? ਹਰ ਜਨ ਐਸਾ ਚਾਹੀਐ ਜੈਸਾ, ਮਹਾਰਾਜ ਕਹਿੰਦੇ ਮੁਕਤ ਭਏ, ਉਹ ਵਿਕਾਰਾਂ ਤੋਂ ਮੁਕਤ ਹੋ ਗਿਆ। ਜਿਹੜਾ ਮੁਕਤ ਹੋ ਗਿਆ ਉਹਨੂੰ ਕੋਈ ਰੋਗ ਨਹੀਂ ਲੱਗਦਾ ਤੇ ਉਹ ਰੱਬ ਵਰਗਾ ਹੋ ਗਿਆ ਜਿਸ ਰੱਬ ਦਾ ਕੋਈ ਰੂਪ ਰੇਖ ਨਹੀਂ ਹੈ ਜੀ।